ਜੇ ਮੈਂ ਜਿਉਂਦਾ ਵਾਂ, ਜਿਉਂਦੇ ਪਰਮੇਸ਼ਰ ਨੂੰ ਮੰਨਦਾ ਤੇ ਜਿਉਂਦੇ ਕਲਾਮ ਦੇ ਦੁਆਰਾ ਤੁਹਾਨੂੰ ਜੀਵਤ ਕੀਤਾ। ਤੁਸੀਂ ਪਾਪ 'ਚ ਮਰੇ ਹੋਏ ਸੀ।
ਆਮੀਨ।
ਪਰਮੇਸ਼ਰ ਨੇ ਵਾਅਦੇ ਕੀਤੇ, ਉਹ ਵਾਅਦਿਆਂ ਤੋਂ ਕਦੀ ਮੁੱਕਰਦਾ ਨਹੀਂ ਆ। ਅੱਜ ਟੁੱਟ ਟੁੱਟ ਕੇ ਬੰਦੇ ਮਰਦੇ ਆ ਨਿਆਣਿਆਂ ਲਈ, ਆਪਣੀ ਪਤਨੀ ਲਈ, ਉਹ ਫੇਰ ਨਹੀਂ ਕਦਰ ਪਾਉਂਦੇ। ਤੇ ਇਸ ਤੋਂ ਚੰਗਾ Parmeshwar ਲਈ ਜੀ ਲਓ। ਜਿਹੜੀ ਉਮਰ ਦੇ ਦਿਨ ਬਾਕੀ ਨੇ, 20 ਨੇ, 30 ਨੇ ਸਾਲ, ਉਹ Parmeshwar ਲਈ ਜੀਓ ਤਾਂ। ਤੁਸੀਂ ਜਿੰਨਾ ਮਰਜ਼ੀ ਸੋਨੇ ਦਾ ਬਣ ਕੇ ਦਿਖਾ ਦਿਓ, ਕਦਰ ਨਹੀਂ ਪੈਣੀ ਦੁਨੀਆ ਤੇ। ਦੁਨੀਆ ਤੇ ਕਦਰ ਜਿਹੜੀਆਂ ਮਰਜ਼ੀ ਭਲਾਈਆਂ ਕਰ ਲੋ, ਲੋਕਾਂ ਨੇ ਤੁਹਾਡੀ ਕਦਰ ਪਰਿਵਾਰ ਨੇ ਕਦਰ ਨਹੀਂ ਪਾਉਣੀ।
ਨਹੀਂ। ਨਹੀਂ ਪਾਉਣੀ। ਨਹੀਂ ਪਾਉਣੀ।
ਤੁਹਾਡੀ ਕਦਰ ਪਰਮੇਸ਼ਵਰ ਨੇ ਪਾਉਣੀ ਆ।
ਆਮੀਨ।
ਪਰਮੇਸ਼ਵਰ ਨੇ ਪਾਉਣੀ ਆ ਤੁਹਾਡੀ ਕਦਰ।
ਆਮੀਨ।
ਖੁਦਾ ਨੇ ਤੁਹਾਡੀ ਕਦਰ ਪਾਉਣੀ ਆ।
ਆਮੀਨ।
ਤੇ ਮੈਂ ਲੋਕਾਂ ਲਈ ਨਹੀਂ ਜਿਉਂਦਾ, ਪਰਮੇਸ਼ਵਰ ਲਈ ਜਿਉਂਦਾ ਵਾਂ।
ਆਮੀਨ।
ਮੈਂ ਦੱਸਿਆ, ਮੈਂ ਨੀਂਦ ਦੀਆਂ ਗੋਲੀਆਂ ਖਾ ਲੀਆਂ ਸੀ। ਮੈਂ ਕਿਹਾ ਵੀ ਮੈਂ ਮਰ ਜਾਣਾ, ਲੜਾਈ ਝਗੜੇ ਸੀਗੇ, ਪਰ ਖੁਦਾ ਨੇ ਮੈਨੂੰ ਬਚਾਇਆ। ਕਹਿੰਦਾ ਮੈਂ ਤੈਨੂੰ ਮਰਨ ਨਹੀਂ ਦੇਣਾ। ਮੈਂ ਕਿਹਾ ਕਾਹਤੋਂ? ਮੈਂ ਮਰਨਾ ਪ੍ਰਭੂ ਜੀ, ਮੈਂ ਨਹੀਂ ਜੀਣੀ ਇਦਾਂ ਦੀ ਜ਼ਿੰਦਗੀ, ਕਲੇਸ਼ ਵਾਲੀ, ਝਗੜੇ ਵਾਲੀ, ਮੈਂ ਨਹੀਂ, ਮੈਂ ਮਰ ਜਾਣਾ। ਪਰਮੇਸ਼ਰ ਕਹਿੰਦਾ ਤੇਰੇ ਦੁਆਰਾ ਜਿਹੜੇ ਮਰਨ ਵਾਲੇ ਆ ਉਹਨਾਂ ਨੂੰ ਬਚਾਉਣਾ ਵਾ, ਮਰਿਆਂ ਨੂੰ ਜੀਂਦਾ ਕਰਨਾ ਪਰਮੇਸ਼ਰ ਕਹਿ ਰਿਹਾ ਤੂੰ।
ਆਮੀਨ। ਆਮੀਨ।
ਤੇ ਜਦੋਂ ਦਾ 15 ਵਿੱਚ ਖੁਦਾ 'ਚ ਵਧਿਆ, ਮੈਂ ਪਿੱਛੇ ਮੁੜ ਕੇ ਜਦੋਂ ਪਿੱਛੇ ਨਹੀਂ ਮੁੜਿਆ ਤੇ ਖੁਦਾ ਨੇ ਮੈਨੂੰ ਆਪਣਾ ਦਾਸ ਬਣਾ ਕੇ ਖੜਾ ਕਰਤਾ।
ਨਹੀਂ ਵੇਖਿਆ।
ਹਾਲੇਲੂਇਆ।
ਅੱਜ ਤੁਸੀਂ YouTube ਤੋਂ ਸੁਣ ਕੇ ਆਏ ਹੋ। ਜੇ ਮੈਂ ਜਿਉਂਦਾ ਵਾਂ, ਜਿਉਂਦੇ ਪਰਮੇਸ਼ਰ ਨੂੰ ਮੰਨਦਾ ਤੇ ਜਿਉਂਦੇ ਕਲਾਮ ਦੇ ਦੁਆਰਾ ਤੁਹਾਨੂੰ ਜੀਵਤ ਕੀਤਾ। ਤੁਸੀਂ ਪਾਪ 'ਚ ਮਰੇ ਹੋਏ ਸੀ।
ਆਮੀਨ।
Thank you Jesus, thank you Jesus, hallelujah.
ਇਹ ਜ਼ਿੰਦਗੀ ਪਰਮੇਸ਼ਵਰ ਨੇ ਦਿੱਤੀ ਹੈ ਤੁਹਾਨੂੰ। ਇਹ ਜਿਹੜੀ ਤੁਸੀਂ ਜ਼ਿੰਦਗੀ ਜਿਉਣ ਦੇ ਨਾ ਹੁਣ ਬੈਠੇ, ਇਹ ਖੁਦਾ ਦੀ ਜ਼ਿੰਦਗੀ ਦਿੱਤੀ ਹੋਈ ਆ। ਇਹ ਤੁਹਾਡੇ 'ਚ ਕੋਈ ਇਦਾਂ ਦੀ ਕੋਈ ਚੀਜ਼ ਨਹੀਂ ਜਿਹੜੀ ਤੁਹਾਡੀ ਜ਼ਿੰਦਗੀ ਤੁਹਾਨੂੰ ਦੇਵੇ। ਨਾ ਪੈਸਾ ਤੁਹਾਨੂੰ ਜ਼ਿੰਦਗੀ ਦੇ ਸਕਦਾ ਏ, ਨਾ ਪਤਨੀ, ਨਾ ਪਤੀ, ਨਾ ਬੱਚੇ। ਇਹ ਜ਼ਿੰਦਗੀ ਨਹੀਂ ਤੁਹਾਨੂੰ ਦੇ ਸਕਦੇ। ਜ਼ਿੰਦਗੀ ਪਰਮੇਸ਼ਵਰ ਦੇ ਕਲਾਮ ਨੇ ਦਿੱਤੀ ਆ। ਮੈਂ ਦੱਸਿਆ ਨਾ, ਜ਼ਿੰਦਗੀ ਖੁਦਾ ਦਿੰਦਾ ਏ, ਪਰਮੇਸ਼ਵਰ ਜ਼ਿੰਦਗੀ ਦਿੰਦਾ ਏ। ਇਹ ਜ਼ਿੰਦਗੀ ਪਰਮੇਸ਼ਵਰ ਨੇ ਤੁਹਾਨੂੰ ਦਿੱਤੀ ਆ ਤੇ ਜੀਣੀ ਵੀ ਪਰਮੇਸ਼ਵਰ ਲਈ ਆ। ਕਾਹਤੋਂ ਅਸੀਂ ਦੁਨੀਆ ਲਈ ਜੀਏ? ਕਾਹਤੋਂ ਦੁਨੀਆ ਵਾਸਤੇ ਜ਼ਿੰਦਗੀ ਨੂੰ ਜੀਏ? ਪਰਮੇਸ਼ਵਰ ਨੇ ਜ਼ਿੰਦਗੀ ਦਿੱਤੀ ਆ ਤੇ ਯਿਸੂ ਮਸੀਹ ਲਈ ਜੀਣੀ ਆ ਅਸੀਂ। ਅਸੀਂ ਲੋਕਾਂ ਲਈ ਥੋੜ੍ਹਾ ਜੀਉਣ ਡਏ ਆ, ਖੁਦਾ ਲਈ ਜੀਣਾ ਏ। ਜਦੋਂ ਪਰਮੇਸ਼ਵਰ ਚਾਹਵੇ ਸਾਨੂੰ ਲੈ ਜਾਵੇ। ਜਿੰਨੀ ਦੇਰ ਜਿਉਂਦੇ ਆ, ਕਿਹਦੇ ਲਈ ਜਿਉਂਦੇ ਆ?
ਮਸੀਹ ਦੇ ਲਈ ਜਿਉਂਦੇ ਹਾਂ।
ਮਸੀਹ ਲਈ ਜਿਉਣਾ ਵਾ ਅਸੀਂ।
ਖੁਦਾਵੰਦ ਪ੍ਰਭੂ ਯਿਸੂ ਮਸੀਹ ਆਪ ਸਭ ਨੂੰ ਬਹੁਤ ਬਹੁਤ ਆਸ਼ੀਸ਼ ਦੇਵੇ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਮਸੀਹ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ। ਖੁਦਾ ਆਪ ਸਭ ਨੂੰ ਬਰਕਤ ਦੇ। ਆਮੀਨ।